ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਪੰਜਾਬ ਦੀ ਜਨਤਾ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਵਾਂ ਕਿ ਅੱਜ ਲੋਕ ਬਾਦਲ ਸਾਹਿਬ ਨੂੰ ਉਚੇਚੇ ਤੌਰ ਤੇ ਕਿਉਂ ਯਾਦ ਕਰਦੇ ਆ। ਕਾਰਨ ਪਤਾ ਕੀ ਹੈ ਕਿ ਬਾਦਲ ਸਾਹਿਬ ਨੇ ਜੋ ਗਰੀਬਾਂ ਵਾਸਤੇ ਸਕੀਮਾਂ ਬਣਾਈਆਂ ਸੀ, ਸ਼ਗਨ ਸਕੀਮ ਵੀ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਸੀ, ਆਟਾ ਦਾਲ ਸਕੀਮ ਵੀ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਸੀ। ਔਰ ਸਭ ਤੋਂ ਵੱਡੀ ਗੱਲ ਆ ਕਿ ਬਾਦਲ ਸਾਹਿਬ ਦੇ ਰਾਜ ਦੇ ਵਿੱਚ ਇੱਕ ਜੀਅ ਨੂੰ 30 ਕਿਲੋ ਕਣਕ ਮਿਲਦੀ ਸੀ, 30 ਕਿਲੋ ਦਾ ਤੋੜਾ ਕਣਕ ਦਾ ਮਿਲਦਾ ਸੀ। ਜੇ 10 ਬੰਦੇ ਨੇ ਜਾਂ ਅੱਠ ਬੰਦੇ ਨੇ, ਉਸ ਹਿਸਾਬ ਨਾਲ ਸਾਰਿਆਂ ਨੂੰ 30-30 ਕਿਲੋ ਮਿਲਣੀ ਤੇ ਉਹਨਾਂ ਦਾ ਗੁਜ਼ਰ ਗੁਜ਼ਾਰਾ ਬਹੁਤ ਵਧੀਆ ਹੁੰਦਾ ਸੀ। ਅੱਜ ਦੀ ਵੇਖ ਲਓ, ਭਗਵੰਤ ਮਾਨ ਸਰਕਾਰ ਨੇ ਉਹ 5-5 ਕਿਲੋ ਦੇ, ਆਹ ਤੁਹਾਨੂੰ ਮੈਂ ਵਿਖਾਉਣ ਲੱਗਾ, ਦੇਖਿਓ ਜਰਾ ਇੱਕ ਮਿੰਟ ਜੀ। ਆਹ ਵੇਖੋ ਜੀ।
ਸੱਤ ਮੈਂਬਰ ਆ, ਕਿੰਨੀ ਮਿਲੀ ਹੈ ਕਣਕ ਇਹ ਜੀ? ਇਹ ਕੀ ਹੈ ਜੀ? ਧੱਕਾ ਨਹੀਂ ਹੈ ਜੀ? ਇਹ ਪੰਜਾਬ ਗੌਰਮੈਂਟ ਘਰ ਘਰ ਪਹੁੰਚਾ ਰਹੀ ਹੈ ਜੀ। ਇਹ ਦੇਖੋ ਜੀ, ਹੁਣ ਤੱਕ ਤੁਸੀਂ ਇੰਨਾ ਰਾਸ਼ਨ ਕਦੇ ਲਿਆ ਜੀ? ਇਹ ਫਿਰ ਦੇਖ ਲਓ ਪੰਜਾਬ ਗੌਰਮੈਂਟ ਕੀ ਕਰ ਰਹੀ ਹੈ ਤੁਹਾਡੇ ਨਾਲ। ਇਹ ਭਗਵੰਤ ਮਾਨ ਸਾਹਿਬ ਨੂੰ ਇਹ ਉਹਨਾਂ ਦੇ ਘਰ ਜਾ ਕੇ ਘਰ ਘਰ ਗਿਫਟ ਦੇ ਕੇ ਆਓ ਜੀ। ਆਹ ਬਜ਼ੁਰਗ ਦੇਖੋ ਜੀ, ਅੱਖਾਂ ਤੋਂ ਅੰਨ੍ਹੇ ਆ, ਇਹਨਾਂ ਨੂੰ ਜਦ ਕਿ ਕੁਛ ਵੀ ਨਹੀਂ ਦਿਖ ਰਿਹਾ। ਇਹ ਘਰ ਘਰ ਦੇ ਰਹੀ ਆ ਪੰਜਾਬ ਗੌਰਮੈਂਟ ਸਰਕਾਰ ਜੀ। ਆਹ ਦੇਖੋ ਜੀ, ਆਹ ਦੇਖ ਲਓ ਜੀ, ਇਹ ਰੋਡ ਦੇ ਉੱਪਰ ਇਹਨਾਂ ਨੂੰ ਖੜਾਇਆ ਹੋਇਆ ਜੀ। ਇਹ ਭਗਵੰਤ ਮਾਨ ਸਰਕਾਰ ਦੇ ਆਹ ਕਾਰਨਾਮੇ ਆ, ਦੇਖੋ ਜੀ, ਇਹ ਦੇਖ ਭਗਵੰਤ ਮਾਨ ਨੂੰ।
ਆਹ ਭਗਵੰਤ ਮਾਨ ਸਰਕਾਰ ਦੇ ਕਾਰਨਾਮੇ ਵੇਖੋ ਜੀ, 5-5 ਕਿਲੋ ਦੇ ਤੋੜੇ ਨੇ ਸਾਰੇ, ਤੇ ਗਰੀਬਾਂ ਦੇ ਕੋਲੋਂ ਰੋਟੀ ਵੀ ਖੋਹ ਲਈ ਆ। ਬਾਦਲ ਸਾਹਿਬ ਤੇ ਫਿਰ ਵੀ ਸਾਰਿਆਂ ਨੂੰ ਰੋਟੀ ਦਿੰਦੇ ਸੀ। ਉਹ ਜਿਹੜੀ ਬਾਦਲ ਸਾਹਿਬ ਕਣਕ ਦਿੰਦੇ ਸੀ, ਬੜਾ ਵਧੀਆ ਲੋਕਾਂ ਦਾ ਗੁਜ਼ਰ ਗੁਜ਼ਾਰਾ ਹੁੰਦਾ। ਸਾਡੇ ਵੀ ਲਾਗੇ ਇੱਕ ਦੋ ਪਰਿਵਾਰ ਨੇ ਤੇ ਕਹਿੰਦੇ ਆ ਕਿ ਅਸੀਂ ਪਲੇ ਹੀ ਬਾਦਲ ਸਾਹਿਬ ਦੇ ਸਿਰ ਤੋਂ ਆ। ਕਿ ਤੁਸੀਂ ਲਾ ਲਓ ਕਿ ਹਿਸਾਬ, ਜੇ ਘਰ ਦੇ ਵਿੱਚ ਛੇ ਜੀਅ ਆ ਤੇ ਛੇ ਜੀਅ ਦੇ ਹਿਸਾਬ ਨਾਲ 30 ਕਿਲੋ ਦੇ ਹਿਸਾਬ ਨਾਲ ਲਾ ਲਓ ਤੇ 30 30 60, 260 ਕਿਲੋ ਕਣਕ ਆ ਜਾਂਦੀ ਸੀ ਤੇ ਉਹਨਾਂ ਦਾ ਬੜਾ ਵਧੀਆ ਉਹ ਮਹੀਨੇ ਦਾ ਗੁਜ਼ਾਰਾ ਹੋ ਜਾਂਦਾ ਸੀ, ਬਹੁਤ ਵਧੀਆ ਸਰਕਲ ਚੱਲਦਾ ਸੀ। ਪਰ ਭਗਵੰਤ ਮਾਨ ਨੇ 30 ਤੋਂ 5 ਕਿਲੋ ਕਰ ਦਿੱਤਾ। ਔਰ ਇਹਦੇ ਵਿੱਚ ਕਿਤੇ ਅਸੀਂ ਵੀ ਦੋਸ਼ੀ ਹਾਂ, ਅਸੀਂ ਆਪ ਵੀ ਦੋਸ਼ੀ ਹਾਂ, ਜਿਨ੍ਹਾਂ ਨੇ ਮਗਰ ਲੱਗ ਕੇ ਤੇ ਭਗਵੰਤ ਮਾਨ ਦੀ ਸਰਕਾਰ ਬਣਾਈ ਹੈ। ਅਸੀਂ ਆਪ ਦੋਸ਼ੀ ਹਾਂ। ਇੱਥੇ ਆਪਾਂ ਕਹਿ ਦਿੰਦੇ ਹਾਂ, ਆਪੇ ਫਸ ਲਈਏ, ਤੈਨੂੰ ਕੌਣ ਛਡਾਵੇ। ਹਾਂ, ਬਾਦਲ ਸਾਹਿਬ ਨੇ ਕਿਹਾ ਸੀ ਕਿ 2-2 ਹਜ਼ਾਰ ਰੁਪਈਆ ਅਸੀਂ ਦੇਵਾਂਗੇ ਜੇ ਸਰਕਾਰ ਬਣ ਗਈ। ਜੇ ਬਾਦਲ ਸਾਹਿਬ ਦੀ ਸਰਕਾਰ ਬਣ ਜਾਂਦੀ ਤੇ ਪੈਸੇ ਥੋੜ੍ਹੇ ਲੇਟ ਹੋ ਜਾਂਦੇ, ਸਾਰਿਆਂ ਨੇ ਧਰਨੇ ਲਾਉਣੇ ਸੀ, ਸਾਰਿਆਂ ਨੇ ਟੋਟਲੀ ਹਾਹਾਕਾਰ ਕਰਨੀ ਸੀ। ਅੱਜ ਭਗਵੰਤ ਮਾਨ ਦੀ ਸਰਕਾਰ ਨੇ 30 ਕਿਲੋ ਤੋਂ 5 ਕਿਲੋ ਕਣਕ ਕਰ ਦਿੱਤੀ, ਆਟਾ 5 ਕਿਲੋ ਦਾ ਤੋੜਾ ਦਿੱਤਾ ਔਰ 5 ਕਿਲੋ ਦਾ ਤੋੜਾ ਤੇ ਐਡੀ ਵੱਡੀ ਆਪਣੀ ਫੋਟੋ ਲਾਈ ਆ, ਕਿਸੇ ਨੇ ਵਿਰੋਧ ਨਹੀਂ ਕਰਦਾ ਕੋਈ। ਹੁਣ ਕਿਉਂ ਨਹੀਂ ਜਾ ਕੇ ਭਗਵੰਤ ਮਾਨ ਨੂੰ ਵੋਟ ਦਿੰਦੇ? ਔਰ ਭਗਵੰਤ ਮਾਨ ਨੇ ਇੱਕ ਕੋਝੀ ਹਰਕਤ ਕੀਤੀ ਆ, ਲੋਕਾਂ ਦਾ, ਗਰੀਬਾਂ ਦਾ ਮਜ਼ਾਕ ਉਡਾਇਆ। ਇਹ ਘਰ ਦੇ ਵਿੱਚ ਸੱਤ ਜੀ ਆ, ਪੰਜ ਜੀ ਆ, 5 ਕਿਲੋ ਕਣਕ ਨੂੰ ਕੀ ਕਰਨਗੇ? ਆਟਾ ਖਾਣਗੇ ਕਿ ਸੁੰਘਣਗੇ? ਸੋ ਇਸ ਕਰਕੇ ਹੁਣ ਜਿਹੜੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਧਿਆਨ ਰੱਖਿਓ। ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਜਿਹੜੀ ਗਲਤੀ ਪਹਿਲੋਂ ਕੀਤੀ ਹੈ, ਉਹ ਹੁਣ ਨਾ ਕਰ ਲਿਓ। ਅਕਾਲੀ ਦਲ ਦੀਆਂ ਜੋ ਸਹੂਲਤਾਂ ਗਰੀਬਾਂ ਨੂੰ ਦਿੱਤੀਆਂ, ਪੈਨਸ਼ਨ ਅਕਾਲੀ ਦਲ ਨੇ ਲਾਈ, ਖਾਸ ਕਰਕੇ ਗਰੀਬਾਂ ਦਾ ਦੱਸਣ ਡਿਆ ਮੈਂ, ਐਸਸੀ ਭਾਈਚਾਰੇ ਦਾ, ਕਿਉਂਕਿ ਮੈਂ ਵੀ ਐਸਸੀ ਭਾਈਚਾਰੇ ਨਾਲ ਸੰਬੰਧਿਤ ਹਾਂ। ਕਿਉਂਕਿ ਜਿਹੜਾ ਬੰਦਾ ਖੁਦ ਉਸ ਵਿਚਰਦਾ ਹੋਵੇ, ਉਹਨੂੰ ਪਤਾ ਹੋਵੇ। ਲੜਕੀਆਂ ਨੂੰ ਸਾਈਕਲ ਵੰਡੇ ਬਾਦਲ ਸਾਹਿਬ ਨੇ, ਜਿਹੜੇ ਸਕੂਲੇ ਜਾਂਦੀਆਂ, ਉਹਨਾਂ ਨੂੰ ਵਜ਼ੀਫੇ ਦਿੱਤੇ ਬਾਦਲ ਸਾਹਿਬ ਨੇ, ਬੁਢਾਪਾ ਪੈਨਸ਼ਨ ਬਾਦਲ ਸਾਹਿਬ ਨੇ ਸ਼ੁਰੂ ਕੀਤਾ, ਬੱਸਾਂ ਦਾ ਕਿਰਾਇਆ ਫ੍ਰੀ ਬਾਦਲ ਸਾਹਿਬ ਨੇ ਸ਼ੁਰੂ ਕੀਤਾ ਔਰ ਰਾਸ਼ਨ ਵੀ ਬਹੁਤ ਹੀ ਵੱਡੇ ਪੱਧਰ ਤੇ ਦਿੰਦੇ ਰਹੇ। ਔਰ ਮੈਨੂੰ ਇੰਨਾ ਪਤਾ ਸੀ, ਲੋਕੀ ਬੜੇ ਸੌਖੀ ਰੋਟੀ ਖਾਂਦੇ ਸੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ। ਅੱਜ ਲੋਕ ਤਰਲੇ ਲੈਂਦੇ, ਸੜਕਾਂ ਤੇ ਆ, ਮੁਜ਼ਾਹਰੇ ਕਰ ਰਹੇ ਆ। ਔਰ ਜਿਹੜਾ ਧਰਨਾ ਲਾਉਣ ਜਾਂਦਾ ਹੁੰਦਾ ਸੀ ਬਾਦਲ ਸਾਹਿਬ ਦੇ, ਉਹ ਚਾਹ ਦੇ ਪਕੌੜੇ ਦਿੰਦੇ ਹੁੰਦੇ ਸੀ ਤੇ ਭਗਵੰਤ ਮਾਨ ਦੀ ਸਰਕਾਰ ਅੱਗੋਂ ਛਿੱਤਰ ਮਾਰਦੇ ਨੇ, ਡਾਂਗਾਂ ਮਾਰਦੇ ਫੇਰਦੇ ਨੇ, ਚਾਹੇ ਉਹ ਲੜਕੀ ਆ ਤੇ ਚਾਹੇ ਲੜਕਾ ਵਾ, ਕੁੜੀਆਂ ਤੱਕ ਨਹੀਂ ਬਖਸ਼ਦੇ। ਸੋ ਇਸ ਕਰਕੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਤੁਹਾਡੇ ਕੋਲ ਇੱਕ ਵਾਰ ਪਹਿਲਾਂ ਵੀ ਵੀਡੀਓ ਪਾਈ ਸੀ 2024 ਆ, ਬਾਰ-ਬਾਰ ਅਗਾਹ ਕਰ ਰਿਹਾ ਮੈਂ ਤੁਹਾਨੂੰ, ਬਾਰ-ਬਾਰ ਬੇਨਤੀਆਂ ਕਰ ਰਿਹਾ ਕਿ ਵੇਖਿਓ, ਗਲਤੀ ਨਾ ਕਰਿਓ, ਗਲਤੀ ਨਾ ਕਰਿਓ, ਇਹਨਾਂ ਦੇ ਝਾਂਸੇ 'ਚ ਨਾ ਆਇਓ। ਹੁਣ ਇਹਨਾਂ ਨੇ ਹੋਰ ਨਵੇਂ ਤੋਂ ਨਵੇਂ ਢਕਵੰਜ ਬਣਾ ਕੇ ਤੁਹਾਨੂੰ, ਸਾਨੂੰ, ਮੇਰੇ ਵਰਗਿਆਂ ਨੂੰ, ਗਰੀਬਾਂ ਨੂੰ ਉਹਨਾਂ ਨੇ ਗੁੰਮਰਾਹ ਕਰਨਾ ਤੇ ਇਹਨਾਂ ਤੋਂ ਬਚੋ। ਜਾਂ ਕੋਈ ਦੱਸੇ ਕਿ ਇਹ ਸਾਰੀ ਦੁਨੀਆ ਕਰਦੀ ਹੈ, ਸਾਰੀ ਦੁਨੀਆ ਇਸ ਗੱਲ ਨੂੰ ਮੰਨਦੀ ਕਿ ਬਾਦਲ ਸਾਹਿਬ ਨੇ ਸਾਨੂੰ ਬਹੁਤ ਕੁਝ ਦਿੱਤਾ। ਉਹ ਇਹਨਾਂ ਤੋਂ, ਸਰਕਾਰ ਤੋਂ ਡਰਦੀ, ਉਹ ਗੱਲ ਨਹੀਂ ਕਰਦੀ। ਸਰਕਾਰ ਅਕਾਲੀ ਦਲ ਦੀ ਆ ਜਾਣੀ, ਬਹੁਮਤ ਨਾਲ ਆਏਗੀ ਔਰ ਜਿੱਤੇਗੀ ਵੀ। ਸੋ ਇਸ ਕਰਕੇ ਤਗੜੇ ਹੋ ਕੇ ਜਿਹੜੀ 2024 ਦੀ ਇਲੈਕਸ਼ਨ ਦੇ ਵਿੱਚ ਸਾਰੇ ਜਣੇ ਆਪੋ ਆਪਣੇ ਭੈਣ ਭਾਈਆਂ ਨੂੰ, ਸਾਰੇ ਰਿਸ਼ਤੇਦਾਰਾਂ ਨੂੰ ਹੁਣ ਤੋਂ ਹੀ ਕਮਰ ਕੱਸੀ ਕਰ ਲਓ। ਇਹ ਨਾ ਕਿਹੋ ਕਿ ਸਾਨੂੰ ਹਲਕੇ ਇੰਚਾਰਜ ਨੇ ਨਹੀਂ ਕਿਹਾ ਜਾਂ ਸਾਨੂੰ ਉੱਥੋਂ ਕਿਸੇ ਨੇ ਕਿਹਾ ਨਹੀਂ, ਸਾਨੂੰ ਕਿਹਾ ਨਹੀਂ ਤੇ ਅਸੀਂ ਕਿਉਂ ਕਰੀਏ? ਅਸੀਂ ਕਰਨਾ ਆਪਣੇ ਲਈ। ਜੇ ਅਕਾਲੀ ਦਲ ਦੀ ਸਰਕਾਰ ਬਣੂਗੀ ਤੇ ਸਾਨੂੰ ਫਾਇਦਾ ਹੋਣਾ, ਗਰੀਬਾਂ ਨੂੰ ਫਾਇਦਾ ਹੋਣਾ। ਔਰ ਦੂਸਰੀ ਗੱਲ ਕਿ ਧਰਮੀ ਫੌਜੀਆਂ ਨੂੰ ਵੀ ਬਹੁਤ ਸਹੂਲਤਾਂ ਦਿੱਤੀਆਂ, ਜੋਧਪੁਰੀ ਜਿਹੜੇ ਸਿੰਘ ਸੀ ਉਹਨਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਸ਼੍ਰੋਮਣੀ ਅਕਾਲੀ ਦਲ ਨੇ। ਅੱਜ ਰਿਕਾਰਡ ਵੀ ਬੋਲਦਾ, ਵੇਖ ਲੈਣ ਜਿਹਨੇ ਵੇਖਣਾ। ਔਰ ਕੁਛ ਬੰਦੇ ਐਡੀ ਗਿਰੀ ਸੋਚ ਵਾਲੇ ਆ, ਜਿਨ੍ਹਾਂ ਦੀ ਸੋਚ ਮਰ ਗਈ ਆ, ਉਹ ਕਿਸੇ ਨਾ ਕਿਸੇ ਤਰੀਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਿੰਤੂ ਪਰੰਤੂ ਕਰ ਰਿਹਾ। ਇੱਕ ਸਹਿਜਪਾਲ ਹੈਗਾ ਵਾ ਜਲਾਲਾਬਾਦ ਦਾ, ਉਹਨੇ ਵੀਡੀਓ ਬਣਾਈ ਜੀ, ਸਾਨੂੰ ਕੋਈ ਉੱਥੇ ਕਮਰੇ ਨਹੀਂ ਮਿਲਦੇ, ਲੋਕਾਂ ਨੂੰ ਗੁਰੂ ਰਾਮਦਾਸ ਸਰਾਂ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਜਾਂਦਾ। ਇਹ ਜਿਹੜਾ ਕੂੜ ਪ੍ਰਚਾਰ ਕਰਦੇ ਨਾ ਇਹ ਲੋਕ, ਇਹਨਾਂ ਨੂੰ ਅਸੀਂ ਆਪਾਂ ਡੱਕਣਾ, ਤੁਸੀਂ ਡੱਕਣਾ, ਮੈਂ ਡੱਕਣਾ, ਪਬਲਿਕ ਨੇ ਡੱਕਣਾ, ਪਬਲਿਕ ਨੂੰ ਡੱਕਣਾ ਵੀ ਚਾਹੀਦਾ। ਅਸੀਂ ਗੁਰਸਿੱਖ ਵਾਂ ਯਾਰ, ਗੁਰੂ ਕੇ ਸਿੱਖ ਵਾਂ। ਜੇ ਕਿਤੇ ਗੁਰੂ ਘਰ ਦੀ ਬਦਨਾਮੀ ਕੋਈ ਕਰਦਾ ਤੇ ਸਾਡਾ ਫਰਜ਼ ਨਹੀਂ ਬਣਦਾ ਬੋਲਣ ਦਾ? ਇਸ ਕਰਕੇ ਜੇ ਕੋਈ ਵੀ ਮੁਖਾਲਫਤ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਂ ਅਕਾਲੀ ਦਲ ਦੀ, ਅਸੀਂ ਬਾਦਲ ਸਾਹਿਬ ਦੇ ਖਾ ਕੇ, ਬਾਦਲ ਸਾਹਿਬ ਨੇ ਸਹੂਲਤਾਂ ਦਿੱਤੀਆਂ, ਅਸੀਂ ਬਾਦਲ ਸਾਹਿਬ ਦੀਆਂ ਹੀ ਬਖਤੋਈਆਂ ਸੁਣੀ ਜਾਂਦੇ ਹਾਂ। ਜੇ ਕੋਈ ਕਰਦਾ ਤੇ ਅਸੀਂ ਬੋਲਦੇ ਨਹੀਂ, ਚੁੱਪ ਕਰਕੇ ਪਾਸਾ ਵੱਟ ਦਿੰਦੇ। ਵੱਟਣ ਦੀ ਕੀ ਲੋੜ ਹੈ? ਅਗਲੇ ਨੂੰ ਕਹੋ, ਅਗਲੇ ਨੂੰ ਦੱਸੋ ਕਿ ਭਾਈ, ਆਹ ਜਿਹੜੇ ਤੁਸੀਂ ਰੋਟੀ ਖਾ ਕੇ ਤੁਰੇ ਫਿਰਦੇ ਹੋ ਨਾ, ਜੇ ਅੱਜ ਗਰੀਬ ਵਰਗ ਥੋੜ੍ਹਾ ਹੋਸ਼ ਵਿੱਚ ਆਇਆ ਵਾ ਜਾਂ ਕਾਮਯਾਬ ਹੋਇਆ, ਇਹਦੇ ਵਿੱਚ ਕਾਫੀ ਪਰਸੈਂਟ ਜਿਹੜਾ ਬਾਦਲ ਸਾਹਿਬ ਦੀ ਦੇਣ ਵਾ। ਨਾ ਬਾਦਲ ਵਰਗਾ ਮੁੱਖ ਮੰਤਰੀ ਹੋਇਆ ਤੇ ਨਾ ਹੋਣਾ, ਨਾ ਪੰਜਾਬ ਨੂੰ ਲੀਡਰ ਮਿਲਿਆ। ਅੱਜ ਸਾਰੇ ਇਸ ਗੱਲ ਨੂੰ ਮੰਨਦੇ ਆ ਤੇ ਚੁੱਪ ਕਰਕੇ ਨਾ ਉਹ ਸਮੇਂ ਦੀ ਉਡੀਕ ਕਰ ਰਹੇ ਕਿ ਸਮਾਂ ਆਵੇ ਤੇ ਅਸੀਂ ਪਲਟੀ ਮਾਰੀਏ ਤੇ ਅਸੀਂ ਅਕਾਲੀ ਦਲ ਦੀ ਸਰਕਾਰ ਬਣਾਈਏ। ਸਰਕਾਰ ਅਕਾਲੀ ਦਲ ਦੀ ਬਣ ਜਾਣੀ ਹੈ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਸਮੇਂ-ਸਮੇਂ ਬੰਦੀ ਸਿੰਘਾਂ ਦਾ ਔਰ ਸਿੱਖ ਕੌਮ ਦਾ ਕੋਈ ਵੀ ਮਸਲਾ, ਉਹਨੂੰ ਬੜੇ ਸਹੀ ਤਰੀਕੇ ਦੇ ਨਾਲ ਉਹਨੂੰ ਚੁੱਕਿਆ ਔਰ ਉਹਦੇ ਮਸਲੇ ਹੱਲ ਕਰਾਏ ਆ। ਔਰ ਮੈਂ ਪਹਿਲਾਂ ਵੀ ਇੱਕ ਬੇਨਤੀ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਆਪਣਾ ਐਸਾ ਵਕੀਲਾਂ ਦਾ ਪੈਨਲ ਬਣਾਉਣਾ ਚਾਹੀਦਾ ਕਿ ਜਿਹੜੇ ਵਿਰੋਧ ਕਰਦੇ ਨੇ ਨਜਾਇਜ਼। ਹਾਂ, ਜੇ ਉਹਨਾਂ ਕੋਲ ਕੋਈ ਤੱਥ ਵਾ, ਕੋਈ ਧਾਰਾ ਜਾਂ ਕਿਤੇ ਨਾ ਕਿਤੇ ਗਲਤ ਹੋਇਆ ਜਾਂ ਲਗਦਾ ਉਹਨਾਂ ਨੂੰ, ਜੇ ਕੋਈ ਪ੍ਰੂਫ ਹੈ ਤੇ ਫਿਰ ਤੇ ਠੀਕ ਹੈ। ਜੇ ਕੋਈ ਨਜਾਇਜ਼ ਹੀ ਸ਼੍ਰੋਮਣੀ ਕਮੇਟੀ ਨੂੰ ਭੰਡੇ, ਚਾਹੇ ਬੰਦਾ ਹੋਵੇ ਵੱਡਾ ਤੇ ਭਾਵੇਂ ਛੋਟਾ, ਕੋਈ ਵੀ ਹੋਵੇ, ਉਹਦੇ ਉੱਤੇ ਉਸੇ ਵੇਲੇ ਕਾਨੂੰਨੀ ਕਾਰਵਾਈ ਕਰਕੇ ਤੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਮੇਰੀ ਹੱਥ ਜੋੜ ਕੇ ਬੇਨਤੀ ਹੈ। ਇਹਦੇ ਨਾਲ ਪਤਾ ਕੀ ਹੈ ਕਿ ਅਗਾਂਹ ਤੋਂ ਕੋਈ ਕਿੰਤੂ ਪਰੰਤੂ ਨਹੀਂ ਕਰੇਗਾ। ਮੂੰਹ ਤੋੜਵਾਂ ਜਵਾਬ ਦੇਣਾ ਜ਼ਰੂਰੀ ਹੈ। ਜਦੋਂ ਆਪਾਂ ਬੋਲਦੇ ਨਹੀਂ ਨਾ, ਇੱਕ ਗਾਲਾਂ ਕੱਢ ਗਿਆ, ਉਹਨੂੰ ਵੇਖ ਕੇ ਦੂਜਾ ਵੀ ਕੱਢ ਗਿਆ, ਦੂਜੇ ਨੂੰ ਵੇਖ ਕੇ ਤੀਜਾ ਵੀ ਕੱਢ ਗਿਆ। ਏਦਾਂ ਉਹ ਕਿਸੇ ਤੋਂ ਸਿਹਾ ਲੰਘ ਗਿਆ ਤੇ ਰੋਣ ਲੱਗ ਪਿਆ। ਕਹਿੰਦਾ, "ਯਾਰ ਰੋਂਦਾ ਕਿਉਂ?" ਕਹਿੰਦਾ, "ਸਿਹਾ ਹੀ ਲੰਘਿਆ।" ਕਹਿੰਦਾ, "ਸਿਹਾ ਨਹੀਂ, ਅੱਜ ਸਿਹਾ ਲੰਘਿਆ, ਕੱਲ੍ਹ ਨੂੰ ਪਿਆ ਪਿਆ ਬਣ ਜਾਣਾ।" ਉਹ ਬਣ ਗਿਆ ਪਿਆ। ਹੁਣ ਜਿਹਦਾ ਜੀ ਕਰਦਾ ਉਹ ਸ਼੍ਰੋਮਣੀ ਕਮੇਟੀ ਤੇ ਬੋਲਣ ਲੱਗ ਪੈਂਦਾ। ਔਰ ਅੱਜ ਵੀ ਮੈਂ ਉਹਨਾਂ ਬੰਦਿਆਂ ਦੀ ਮੁਖਾਲਫਤ ਕਰਦਾ ਜਿਨ੍ਹਾਂ ਨੇ ਵਿਦੇਸ਼ਾਂ 'ਚੋਂ ਫੰਡ ਲਿਆਂਦਾ, ਫੰਡਿੰਗ ਲਿਆਂਦੀ, ਜਿਹੜੇ ਆਪਣੇ ਆਪ ਨੂੰ ਪੰਥ ਹਿਤੈਸ਼ੀ ਕਹਾਉਂਦੇ ਆ, ਜਿਨ੍ਹਾਂ ਨੇ ਕਦੀ ਕਿਸੇ ਧਰਮੀ ਫੌਜੀ ਜਾਂ ਜੋਧਪੁਰੀਆਂ ਦੀ ਜਾਂ ਸਾਰ ਨਹੀਂ ਲਈ। ਅੱਜ ਵੀ ਉਹ ਪਰਿਵਾਰ ਨੇ ਜਿਨ੍ਹਾਂ ਦੇ ਛੱਤਾਂ ਤੇ ਘਾਹ ਉੱਗੇ ਨੇ, ਚੁੱਲ੍ਹਿਆਂ 'ਚ ਘਾਹ ਉੱਗ ਗਏ ਨੇ, ਜਿਹੜੇ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਉਹਨਾਂ ਸਿੱਖਾਂ ਦੀ ਜੇ ਬਾਂਹ ਫੜੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੜੀ ਔਰ ਅਕਾਲੀ ਦਲ ਨੇ ਫੜੀ ਆ। ਮਾਨ ਸਾਹਿਬ ਨੇ ਬੜਾ ਪੈਸਾ ਬਾਹਰੋਂ ਲਿਆਂਦਾ ਜੀ। ਮੈਂ ਪਿੱਛੇ ਜਿਹੇ ਵੀ ਇੱਕ ਵੀਡੀਓ ਪਾਈ ਸੀ, ਮੇਰੇ ਕੋਲ ਤੱਥ ਵੀ ਹੈ ਤੇ ਪ੍ਰੂਫ ਵੀ ਹੈਗੇ ਆ। ਸੋ ਇਸ ਕਰਕੇ ਜਿਹੜੇ ਸ਼੍ਰੋਮਣੀ ਕਮੇਟੀ ਦੀ ਮੁਖਾਲਫਤ ਕਰਦੇ ਨਾ, ਉਹਨਾਂ ਨੂੰ ਨੱਥ ਪਾਉਣ ਲਈ ਮੈਂ ਪ੍ਰਧਾਨ ਸਾਹਿਬ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਬਾਦਲ ਸਾਹਿਬ ਨੂੰ ਬੇਨਤੀ ਕਰਾਂਗੇ, ਬਾਦਲ ਸਾਹਿਬ, ਇੱਕ ਪੈਨਲ ਬਣਾ ਲਓ, ਜਿਹੜਾ ਬੰਦਾ ਮੁਖਾਲਫਤ ਕਰੇ ਜਾਂ ਤੱਥਾਂ ਆਧਾਰ ਉਹ ਆ ਜੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਆਪਣੇ ਸਾਰੇ ਪ੍ਰੂਫ ਕਰੇ, ਜੇ ਗਲਤ ਸਾਬਤ ਹੁੰਦਾ ਤੇ ਉਹ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ, ਤਾਂ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਅਕਾਲੀ ਦਲ ਦਾ ਭੰਡੀ ਪ੍ਰਚਾਰ ਕਰਦੇ ਆ, ਉਹ ਸਹਿਜਰੇ ਵਰਗੇ, ਸਹਿਜਪਾਲ ਜਿਹੜਾ ਜਲਾਲਾਬਾਦ ਦਾ ਮੁੰਡਾ ਹੈਗਾ ਵਾ, ਮੈਂ ਉਹਦੀ ਵੀ ਤੁਹਾਨੂੰ ਫੋਟੋ, ਵੀਡੀਓ ਵਿਖਾਉਣਾ। ਉਹ ਮੇਰੇ ਕੋਲ ਸ਼ਾਇਦ ਅੱਗੇ ਪਿੱਛੇ ਹੋ ਗਈ ਆ, ਬੜੀ ਵਾਇਰਲ ਹੋ ਰਹੀ ਆ ਵੀਡੀਓ। ਉਹੋ ਜਿਹੇ ਬੰਦਿਆਂ ਨੂੰ ਅੱਜ ਉਹਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕੀ ਸਾਬਤ ਕਰਨਾ ਚਾਹੁੰਦਾ? ਵੀਡੀਓ ਪਾ ਕੇ ਬਦਨਾਮੀ ਕਰ ਰਿਹਾ ਗੁਰੂ ਘਰ ਦੀ। ਉਹੋ ਜਿਹੇ ਬੰਦਿਆਂ ਨੂੰ ਕੋਰਟ 'ਚ ਘੜੀਸਿਆ ਹੋਵੇ ਤੇ ਦੂਜੇ ਬੰਦੇ ਇਸ ਟੌਪਿਕ ਤੇ ਮੁੜ ਕੇ ਗੱਲ ਨਹੀਂ ਕਰਦੇ। ਜੇ ਸੱਚਾਈ ਹੈ ਤੇ ਲੜੇਗਾ ਕੋਰਟ, ਫੈਸਲਾ ਕਰਦੇ ਕਿ ਵਾਕਈ ਇਹ ਸਹੀ ਆ। ਕਈ ਵਾਰੀ ਹੁੰਦਾ ਬੰਦਾ ਨੰਬਰ ਬਣਾਉਣ ਵਾਸਤੇ, ਜਿੱਦਾਂ ਉਹ ਅੰਮ੍ਰਿਤਪਾਲ ਮਾਹਰੋਂ, ਕਈ ਬੰਦੇ ਆਪਣੀ ਸਿਕਿਉਰਿਟੀ ਲੈਣ ਵਾਸਤੇ, ਸ਼ੋਹਰਤ ਵਾਸਤੇ, ਆਪਣੇ ਨੰਬਰ ਬਣਾਉਣ ਵਾਸਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਤੇ ਨਿਸ਼ਾਨੇ ਸਾਧਦੇ ਆ। ਉਹਨਾਂ ਨੂੰ ਡੱਕਣ ਵਾਸਤੇ ਇੱਕ ਵਕੀਲਾਂ ਦਾ ਪੈਨਲ ਚਾਹੀਦਾ। ਔਰ ਜੇ ਤੁਸੀਂ ਕਹੋ ਤੇ ਇਹ ਸੇਵਾ ਮੈਂ ਵੀ ਕਰ ਸਕਦਾ ਜੀ। ਇੰਨੇ ਵਕੀਲ ਨੇ ਸ਼੍ਰੋਮਣੀ ਕਮੇਟੀ ਕੋਲ, ਦੇ ਦਿਓ ਇੱਕ ਦੋ ਵਕੀਲ ਮੈਨੂੰ, ਵੇਖਿਓ ਭਲਾ ਜੇ ਕੋਈ ਰਹਿ ਗਿਆ ਤੇ। ਮੈਂ ਤੇ ਅੱਗੇ ਹੀ ਇੰਨਾ 24-25 ਸਾਲ ਕੇਸ ਲੜਿਆ ਮੈਂ ਤੇ, ਨਾਲੇ ਮੈਨੂੰ ਸ਼ੌਂਕ ਵੀ ਲੜਨ ਦਾ, ਮੈਂ ਲੜ ਵੀ ਲੈਣੇ ਸਾਰੇ। ਸੋ ਇਸ ਕਰਕੇ ਜੇ ਪੰਥ ਦੀ, ਕੌਮ ਦੀ ਮੁਖਾਲਫਤ ਕਰਨ ਵਾਲੇ ਨੂੰ ਨੱਥ ਨਾ ਪਾਈ ਤੇ ਫਿਰ ਨਹੀਂ ਜੇ ਗੱਲ ਬਣਨੀ, ਕਿਉਂਕਿ ਪਬਲਿਕ ਵਾ, 100 ਬੰਦੇ ਦੀ ਪ੍ਰਚਾਰ ਕਰਨਗੇ ਤੇ ਕੋਈ ਨਾ ਕੁਝ ਮੰਨ ਹੀ ਜਾਣਗੇ ਕਿ ਇਹ ਬੋਲਣ ਡਿਆ, ਸਹੀ ਬੋਲਣ ਡਿਆ। ਸੋ ਇਸ ਕਰਕੇ ਇਹਨਾਂ ਨੂੰ ਨੱਥ ਪਾਉਣ ਵਾਸਤੇ ਇੱਕ ਵਕੀਲਾਂ ਦਾ ਪੈਨਲ ਬਣਾਇਆ ਜਾਏ। ਮੇਰੇ ਵਰਗੇ ਦੀ ਡਿਊਟੀ ਲਾ ਦਿਓ। ਜਿਹਦਾ ਸਹਿਜਪਾਲ ਰੌਲਾ ਪਾਉਣ ਡਿਆ ਸੀ, ਇਹੋ ਜਿਹੇ ਨੂੰ ਧੂਹ ਕੇ ਲਿਆਂਦਾ ਹੁੰਦਾ ਕੋਰਟ ਦੇ ਵਿੱਚ, ਤੇ ਪਰਚਾ ਦਰਜ ਕਰਾਇਆ ਹੁੰਦਾ ਤੇ ਕਿਉਂ ਬੋਲੇ? ਹਾਂਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਮੈਂਟਾਂ ਦੇ ਵਿੱਚ ਮੈਨੂੰ ਭਰਾਓ ਦੱਸ ਦਿਆ ਕਰੋ ਮੈਂ ਗਲਤ ਹਾਂ ਕਿ ਸਹੀ ਹਾਂ। ਅੱਵਲ ਤੇ ਮੈਂ ਬਿਲਕੁਲ ਸਹੀ ਹਾਂ, ਮੈਨੂੰ ਆਪਣੇ ਤੇ ਵਿਸ਼ਵਾਸ ਵਾ। ਸੱਚ ਨੂੰ ਸੱਚ ਕਹੋ, ਪੱਲੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।